ਪੁਲਿਸ ਅਧਿਕਾਰੀਆਂ ਦਾ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ। ਖਾਸ ਤੌਰ ਦੇ ਉੱਤੇ ਸੀਨੀਅਰ IPS ਅਧਿਕਾਰੀਆਂ ਦੇ ਵਿੱਚ ਫੇਰਬਦਲ ਹੋਇਆ ਆ, ਉਹਨਾਂ ਦੀ ਤਾਇਨਾਤੀ ਦੇ ਵਿੱਚ ਫੇਰਬਦਲ ਹੋਇਆ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ ਔਰ ਖਾਸ ਤੌਰ ਦੇ ਉੱਤੇ ਪਟਿਆਲਾ ਰੇਂਜ ਵਿੱਚ ਤਾਇਨਾਤ DIG doctor ਨਾਨਕ ਸਿੰਘ, ਉਹਨਾਂ ਦੀ ਤਾਇਨਾਤੀ ਬਦਲ ਦਿੱਤੀ ਗਈ ਹੈ। ਇਹ ਮਾਮਲਾ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਰਿਹਾ ਹੈ। ਖਾਸ ਤੌਰ ਦੇ ਉੱਤੇ colonel bath ਮਾਮਲੇ ਤੋਂ ਬਾਅਦ ਲਗਾਤਾਰ colonel bath ਦੇ ਧਰਮ ਪਤਨੀ ਡਾਕਟਰ ਨਾਨਕ ਸਿੰਘ ਦਾ ਤਬਾਦਲਾ ਮੰਗ ਰਹੇ ਸੀ ਔਰ ਆਖਰਕਾਰ ਹੁਣ ਇੱਕ ਵੱਡਾ ਫੈਸਲਾ ਲਿਆ ਗਿਆ, ਜਿਹਦੇ ਵਿੱਚ 8 IPS ਅਧਿਕਾਰੀ ਬਦਲੇ ਗਏ ਨੇ, ਉਹਨਾਂ ਦੀ ਤਾਇਨਾਤੀ ਕਿਤੇ ਹੋਰ ਕਰ ਦਿੱਤੀ ਗਈ ਹੈ। ਬਦਲੀਆਂ ਜਿਹੜੀਆਂ ਨੇ ਉਹ IPS ਅਧਿਕਾਰੀਆਂ ਦੀਆਂ ਕੀਤੀਆਂ ਗਈਆਂ ਨੇ ਔਰ ਇਸ ਬਾਰੇ ਨੋਟੀਫਿਕੇਸ਼ਨ ਵੀ ਗ੍ਰਹਿ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਖਾਸ ਤੌਰ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਇਸ ਦੇ ਵਿੱਚ ਡਾਕਟਰ ਨਾਨਕ ਸਿੰਘ ਦਾ ਨਾਮ ਹੈ। ਜੋ IPS ਅਧਿਕਾਰੀ ਡਾਕਟਰ ਨਾਨਕ ਸਿੰਘ ਪਟਿਆਲਾ ਵਿੱਚ ਤਾਇਨਾਤ ਸੀ, ਉਹਨਾਂ ਨੂੰ ਹੁਣ ਅੰਮ੍ਰਿਤਸਰ ਭੇਜ ਦਿੱਤਾ ਗਿਆ, ਬਾਰਡਰ ਰੇਂਜ ਉਹਨਾਂ ਨੂੰ ਦੇ ਦਿੱਤਾ ਗਿਆ ਔਰ ਕੁਲਦੀਪ ਚਾਹਲ ਨੂੰ ਪਟਿਆਲੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਪਟਿਆਲਾ ਰੇਂਜ ਕੁਲਦੀਪ ਚਾਹਲ ਜਿਹੜੇ ਨੇ ਉਹ ਸਾਂਭਣਗੇ। ਅੰਮ੍ਰਿਤਸਰ ਵਿੱਚ ਤਾਇਨਾਤ IPS Satinder Singh ਨੂੰ ਲੁਧਿਆਣੇ ਵਿੱਚ ਤਾਇਨਾਤ ਕਰ ਦਿੱਤਾ ਗਿਆ, ਲੁਧਿਆਣੇ ਭੇਜ ਦਿੱਤਾ ਗਿਆ। ਪਹਿਲਾਂ DIG border range Amritsar ਵਿੱਚ ਤਾਇਨਾਤ ਸੀ ਸਤਿੰਦਰ ਸਿੰਘ ਔਰ ਹੁਣ ਉਹ DIG Ludhiana range ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਨੇ। ਉਸੇ ਤਰ੍ਹਾਂ ਗੁਰਮੀਤ ਸਿੰਘ ਚੌਹਾਨ ਜੋ ਹੁਣ ਬਦਲ ਕੇ DIG AGTF Punjab SAS ਨਗਰ ਲਗਾ ਦਿੱਤੇ ਗਏ ਨੇ। ਪਹਿਲਾਂ ਇਹ ਅਵੇਲੇਬਲ ਸੀਗੇ ਪੋਸਟ ਹੋਣ ਨੂੰ ਔਰ ਇਹਨਾਂ ਨੂੰ ਹੁਣ ਪੋਸਟਿੰਗ ਜਿਹੜੀ ਇਹਨਾਂ ਦੀ ਉਹ ਕਰ ਦਿੱਤੀ ਗਈ ਹੈ। 2011 ਦੇ ਇਹ IPS ਅਧਿਕਾਰੀ ਨੇ ਔਰ ਇਹਨਾਂ ਤੋਂ ਬਾਅਦ ਨਵੀਨ ਸੈਣੀ ਜਿਹੜੇ ਨੇ ਉਹਨਾਂ ਨੂੰ DIG crime Punjab Chandigarh ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਧਰੂਵ ਦਹੀਆ IPS, ਉਹਨਾਂ ਨੂੰ AIG counter intelligence Punjab Chandigarh ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ ਔਰ ਇਸ ਦੇ ਨਾਲ ਹੀ ਡੀ ਸੁਧਾਰਵਿਜ਼ੀ IPS ਜਿਹੜੇ ਨੇ ਉਹਨਾਂ ਨੂੰ AIG internal security Punjab SAS Nagar ਤਾਇਨਾਤ ਕਰ ਦਿੱਤਾ ਗਿਆ। ਵੱਡੇ ਫੇਰਬਦਲ ਦੇਖਣ ਨੂੰ ਮਿਲੇ, ਖਾਸ ਤੌਰ ਦੇ ਉੱਤੇ ਵੱਡੇ ਨਾਮ ਜਿਹੜੇ ਨੇ ਜਿਨ੍ਹਾਂ ਵਿੱਚ ਡਾਕਟਰ ਨਾਨਕ ਸਿੰਘ ਔਰ ਬਾਕੀ ਜਿਹੜੇ IPS ਅਧਿਕਾਰੀ ਸੀਗੇ ਉਹ ਸ਼ਾਮਿਲ ਨੇ, ਉਹਨਾਂ ਨੂੰ ਬਦਲ ਦਿੱਤਾ ਗਿਆ, ਉਹਨਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਡਾਕਟਰ ਨਾਨਕ ਸਿੰਘ ਨੂੰ ਬਦਲ ਕੇ ਅੰਮ੍ਰਿਤਸਰ ਰੇਂਜ ਭੇਜ ਦਿੱਤਾ ਗਿਆ, IPS Kuldeep Chahal ਨੂੰ ਬਦਲ ਕੇ DIG range Patiala ਲਗਾ ਦਿੱਤਾ ਗਿਆ, ਤਾਇਨਾਤ ਕਰ ਦਿੱਤਾ ਗਿਆ ਔਰ ਇਹ ਵੱਡਾ ਫੇਰਬਦਲ ਦੇਖਿਆ ਜਾ ਰਿਹਾ। ਇਸ ਦੇ ਨਾਲ ਹੀ ਖਾਸ ਤੌਰ ਦੇ ਉੱਤੇ colonel bath ਮਾਮਲਾ ਵੀ ਵਿਚਾਰ ਕੇ ਦੇਖਿਆ ਜਾ ਰਿਹਾ, ਕਿਉਂਕਿ ਡਾਕਟਰ ਨਾਨਕ ਸਿੰਘ ਦੇ ਨਾਲ ਜੁੜਿਆ ਹੋਇਆ ਇੱਕ ਇਹੋ ਜਿਹਾ ਮਾਮਲਾ ਜਿਸ ਦੇ ਵਿੱਚ ਲਗਾਤਾਰ IPS ਨਾਨਕ ਸਿੰਘ ਦੇ ਉੱਤੇ ਇਲਜ਼ਾਮ ਲੱਗ ਰਹੇ ਸੀ ਔਰ colonel bath ਦੀ ਧਰਮ ਪਤਨੀ ਇਹ ਮੰਗ ਕਰ ਰਹੀ ਸੀ ਕਿ ਬਦਲੀ ਕਰ ਦਿੱਤੀ ਜਾਵੇ ਨਾਨਕ ਸਿੰਘ ਦੀ। ਔਰ ਦੂਸਰੇ ਪਾਸੇ ਹੁਣ ਇੱਕ ਵੱਡਾ ਫੇਰਬਦਲ ਹੋਇਆ ਜਿਸ ਦੇ ਵਿੱਚ ਨਾਨਕ ਸਿੰਘ ਨੂੰ ਪਟਿਆਲੇ ਤੋਂ ਬਦਲ ਕੇ ਅੰਮ੍ਰਿਤਸਰ ਜਿਹੜਾ ਉਹ ਭੇਜ ਦਿੱਤਾ ਗਿਆ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਕੀ ਕੁਝ ਹੋਰ ਵੇਖਣ ਨੂੰ ਮਿਲਦਾ, ਕਿ ਕੀ ਕੁਝ ਹੋਰ ਅਧਿਕਾਰੀ ਵੀ ਬਦਲੇ ਜਾਣਗੇ, ਪੋਸਟਿੰਗ ਹੋਵੇਗੀ ਜਾਂ ਨਹੀਂ, ਉਹ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।